ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਆ ਤੁਹਾਡੇ ਆਪਣੇ channel YouTube Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਭੈਣ ਭਰਾ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਅੱਜ ਦੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਨੂੰ ਪੱਟੀ। ਰਿਕੁਐਸਟ ਬੇਨਤੀ ਕਰਦੇ ਹਾਂ, ਪੂਰੀ ਆਪਣੀ ਨਰਕ ਪਰਖ ਤਸੱਲੀ ਕਰਕੇ ਲੈ ਕੇ ਜਾਣਾ, ਕਿਉਂਕਿ ਤੁਹਾਡਾ ਫਰਜ਼ ਬਣਦਾ ਏ ਪੈਸੇ ਲਾਉਣੇ ਹੁੰਦੇ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਤੇ ਬਾਕੀ ਡਿਟੇਲ ਸਾਰੀ ਆਪਣੇ ਵੀਰ ਤੋਂ ਲੈ ਕੇ ਕਰਮ ਕਰਦੇ ਆ। ਐਂਡ ਤੱਕ ਮੇਰੇ ਵੀਰ ਜ਼ਰੂਰ ਜੁੜੇ ਰਹੋ ਤੇ ਸਾਰੀ ਗੱਲ ਡਿਟੇਲ ਸਮਝ ਕੇ ਤੇ ਫੇਰ ਲਾਇਓ ਫੋਨ ਜੀ। ਆਓ ਹੁਣ ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਹੋਰ ਸੁਣਾਓ, ਨਾਮ ਜੀ?
ਤੁਸੀਂ ਸੁਣਾਓ? ਨਾਮ ਹਰਭਿੰਦਰ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਸਤਾਨਵੇਂ ਸੱਤ ਸਤਾਨਵੇਂ ਚੁਹੱਤਰ ਦੋ ਪੰਜਾਹ।
ਠੀਕ ਆ, ਵਪਾਰ ਦਾ ਕਾਰੋਬਾਰ ਹੈ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇੱਕ ਸੂਆ ਕੀ ਡਿਟੇਲ ਆਂਦੀ ਭਲਾ?
ਇਹ ਦੂਜੇ ਸੂਏ ਆ ਕੀ।
ਦੂਜੇ ਸੂਏ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਤੁਹਾਡੇ ਅੜਕੇ ਨਾਲ ਪਹਿਲੋਂ ਨੇ ਚਵਾਇਆ ਹੋਊਗਾ?
ਦੁੱਧ ਇਹਨੇ ਸੋਲਾਂ ਸਤਾਰਾਂ ਲੀਟਰ ਚ ਆਇਆ ਪਹਿਲਾਂ।
ਸਤਾਰਾਂ ਕਿਲੋ ਦੁੱਧ ਚਵਾਇਆ ਨਾ ਤੈਰ ਕੀ ਦੂਜੇ ਸੂਏ ਆ।
ਹਾਂਜੀ ਹਾਂਜੀ ਹਾਂਜੀ। ਇਹ ਹੋਇਆ ਕਿ ਦੂਜੇ ਸੂਏ ਆ।
ਕਿੰਨਾ ਸਮਾਂ ਤੁਹਾਡੇ ਅੜਕੇ ਨਾਲ ਲੈ ਜੂ?
ਇਹ ਲੈ ਜੂ ਕੋਈ ਅੱਠ ਕੁ ਦਿਨ ਲੈ ਜੂਗੀ।
ਪੀਸ ਚੰਗਾ ਅੱਜ ਕੱਢ ਮਾਰਿਆ ਹਨਾ।
ਹਾਂਜੀ ਹਾਂਜੀ, ਵਧੀਆ ਪੀਸ।
ਕੱਦ ਕਾਠ ਸੱਜਣੋ, ਸ਼ੈੱਡ ਵਾਲੀ ਫਾਰਮ ਵਾਲੀ ਵਹਿੜ ਆ। ਤੇ ਬਾਕੀ ਢਿੱਲ ਢੁੱਲ ਮਗਰੋਂ ਦਿਖਾਓ, ਢਿੱਲ ਵੇਖੋ ਕਿੰਨੀ ਪਈ ਆ।
ਆ ਲਓ ਜੀ, ਢਿੱਲਾਂ ਵੇਖੋ ਇੱਧਰ,
ਪੂਜ ਕਿਆ ਬਾਤਾਂ ਜੀ। ਇਹ ਤੇ ਫਿਰ ਪੂਰੀ ਬਣ ਥਣ ਕੇ ਸੂਗੀ ਹਨਾ।
ਅਜੇ ਬੰਨੀ ਆ ਪੂਰੀ। ਹਾਂ, ਇਹ ਤਾਂ ਥੱਬੇ ਜਿੱਡਾ।
ਹੁਣ ਸੱਜਣੋ ਦੇਖ ਸਕਦੇ ਜੇ, ਅਜੇ ਵੀ ਆਰਡਰ ਕੁਆਲਿਟੀ ਬਿਲਕੁਲ ਬਾਹਰ ਦੇਖ ਰਹੇ ਜੇ ਨਿਕਲੀ ਪਈ ਆ। ਤੇ ਦਿਨ ਅੱਠ ਲੈ ਗਈ ਨਾ ਤੇ ਹੋਰ ਜਿਆਦੀ ਪਟਾਕੇ ਪਾ ਜੂ ਪੂਰੇ।
ਹੂੰ, ਹਜੇ ਲੈਂਦੀ ਅੱਠ ਦਿਨ। ਹੂੰ ਹੂੰ। ਢਿੱਲਾਂ ਬੜੀਆਂ ਇੱਧਰ, ਥੱਬਾ ਪੂਰਾ ਚੱਡਾ ਏਡਾ ਬਣਾਉਣਾ ਨੇ।
ਨਹੀਂ ਵਾਕਈ ਬਾਨੀ ਆ ਚੀਜ਼ ਸੋਹਣੀ ਤੇਰੀ ਤੇ ਬਦਾਮ ਦੀ ਗਿਰੀ ਵਰਗੀ ਹਨਾ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ।
ਦੂਜਾ ਸੂਆ ਸੱਜਣੋ ਤੇ ਲਿਆ ਨਿੱਕਾ ਕਰ ਰਿਹਾ।
ਇੱਧਰ ਨਿੱਕਾ ਬੱਚਾ ਲਾ ਕੇ ਹੱਥ ਲਾ ਵਿਖਾ।
ਲਓ ਜੀ ਦੂਜਾ ਸੂਆ ਵੈੜ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਜੇ ਕਿੱਡੀ ਸ਼ਾਨਦਾਰ ਹੈ।
ਹੂੰ, ਲੈ ਲਾ ਦੇ ਹੱਥ ਹੁਣ। ਲੈ ਜੀ,
ਲਓ ਜੀ ਲਓ, ਨਹੀਂ ਵਾਕਈ ਪੂਰੀ ਪੂਰੀ ਸੀਲ ਸਲਾਗਾ।
ਠੀਕ ਆ। ਹੂੰ, ਲਓ ਜੀ,
ਤੋਰਾ ਕਰਾਈਏ ਚੈੱਕ ਖੋਲ ਕੇ। ਲਓ ਬਈ ਸੱਜਣੋ ਦੂਜਾ ਸੂਆ ਵੈੜ ਤੇ ਬਿਲਕੁਲ ਕਮਾਲ, ਇੱਕ ਤੋਹਫਾ ਹੀ ਹੈ ਨਗੀਨਾ। ਠੀਕ ਆ, ਜਿਸ ਤਰ੍ਹਾਂ ਕਹਿ ਦਈਏ ਐਚ ਐਫ ਨਸਲ ਦੇ ਵਿੱਚ ਪੈਂਦੀ ਬਰੀਡ ਦੇ। ਬਾਕੀ ਸੋਹਣੀ ਸੁਨੱਖੀ ਪੂਰੀ ਰੱਜ ਕੇ ਆ, ਖੂਬਸੂਰਤ। ਕਈਆਂ ਕਈ ਹੁੰਦੀਆਂ ਕੁੜੀਆਂ ਗਿੱਡਲਾਈਆਂ, ਇਹ ਇਹ ਬਦਾਮ ਦੀ ਗਿਰੀ ਆ, ਕੋਈ ਪੂਰੀ ਚਮਕ ਦਮਕ ਵਾਲੀ ਵੈੜ ਆ। ਲਓ ਜੀ ਕੱਦ ਵਜਨ ਫੁੱਲ ਲੋੜ ਵੱਡਾ ਹੈ। ਲੰਮੀ ਤੋਰ ਦਿਓ ਮਾੜੀ ਜਿਹੀ, ਇੱਕ ਤੋਰ ਦਿਓ ਹੋਰ। ਲਓ ਜੀ ਫੇਰ ਦਰਸ਼ਨ।
ਆਜਾ ਆਜਾ, ਫੇਰ ਪਾਣੀ
ਲਓ ਜੀ ਸੱਜਣੋ, ਚਿੱਤ ਕਰਦਾ ਜਿਵੇਂ ਘੁਮਾਈ ਜਾਈਏ, ਕਿਉਂਕਿ ਸੋਹਣੀ ਆ ਵੈੜ, ਢਿੱਲ ਢੁੱਲ ਚੰਗੀ ਪਈ, ਥਣ ਬਹੁਤ ਸੋਹਣਾ ਲੱਗਾ ਕੰਮ ਦਾ। ਵੱਡਾ ਢਾਂਚਾ ਏ, ਛੋਟਾ ਨਹੀਂ ਆ ਪਿੱਠ ਪੂੜਾ। ਲਓ ਜੀ ਹਾਂ
ਪੂਰਾ ਇਹਨੇ ਬਣਾਉਣਾ ਹੈ ਕੁੜੀਆ, ਥੱਬੇ ਜਿੱਡਾ ਚੱਡਾ ਹੋਵੇ।
ਲਓ ਜੀ ਪੇਟ ਪੁੜੇ ਦੀ ਬਹੁਤ ਵੱਡੀ ਆ ਤੇ ਵੈੜ ਆ ਨਵੀਂ ਆ, ਦੋ ਸੂਏ ਜਿਹੜਾ ਪੀ ਕੇ ਵੀ ਮੇਰਾ ਭੈਣ ਭਰਾ ਕਿਸੇ ਨੇ ਖਰਚ ਕਰਨੀ ਆ, ਉਹ ਆਪਣੀ ਜ਼ਰੂਰ ਖਰਚ ਵੀ ਗਾਂਹ ਕਰ ਸਕਦਾ।
ਵੈੜ ਚੰਗੀ ਠੰਡੀ ਸੀਲ ਆ।
ਹਾਂ ਲਓ ਜੀ ਲਓ ਜੀ, ਤੇ ਹਾਂ ਕੀੜੇ ਬਹੁਤ ਤੇਰੇ ਘਰੇ ਤੁਰੇ ਫਿਰਦੇ ਨੇ।
ਕੀੜੀਆਂ ਚੜ੍ਹਦੀਆਂ ਥੱਲੋਂ ਕੁੜੀ ਝੋਈ।
ਤੇ ਇਹਦਾ ਫਿਰ ਡਿਮਾਂਡ ਕੀ ਰਹਿ ਗਈ ਵੀਰ ਜੀ?
ਡਿਮਾਂਡ ਇਹਦੀ ਵੀਰ ਜੀ ਛਪੰਜਾ ਹਜ਼ਾਰ ਰੁਪਈਆ।
ਛਪੰਜਾ।
ਹਾਂਜੀ, ਇੱਕੋ ਗੱਲ ਆ, ਭਾਣਾ ਦੇ ਦਾਂਗੇ, ਤਰਵੰਜਾ ਹਜ਼ਾਰ ਦੀ ਵੈਟ ਦੇ ਦਾਂਗੇ।
ਕਿੰਨੇ ਦੇ ਦਈਏ? ਇੱਕ ਹਜ਼ਾਰ ਮੇਰੇ ਵੱਲੋਂ ਛੱਡ ਦਿਓ, ਬਵੰਜਾ ਦੇ ਦਈਏ।
ਚਲੋ ਠੀਕ ਹੈ ਜੀ, ਬਵੰਜਾ ਹਜ਼ਾਰ। ਹਾਂਜੀ ਦੇ ਦਾਂ।
ਠੀਕ ਆ, ਲਓ ਸੱਜਣੋ ਬਵੰਜਾ ਹਜ਼ਾਰ।
ਮਾਨਤਾ ਨਹੀਂ ਹੋਣਾ ਇਹਦੇ 'ਚ ਵੀਰ ਜੀ, ਹੁਣ ਇਹਦੇ 'ਚ ਮਾਨਤਾ ਨਹੀਂ ਹੋਣਾ, ਜਿੰਨੇ ਸੱਜਣ ਵਹਿੰਦੇ ਆ ਬਵੰਜਾ ਹਜ਼ਾਰ 'ਚ ਮਾਨਤਾ ਨਹੀਂ ਹੋਣਾ ਜੀ।
ਠੀਕ ਆ, ਬੋ ਹਾਂ ਥੋੜੇ ਬਰੇ ਛੋੜ ਛੱਪਾ ਥੋੜਾ ਬਰਾ ਕਰ ਦਿਓ, ਘਰ ਆਇਆਂ ਦਾ ਮਾਨ ਤਾਂ ਜ਼ਿਆਦਾ ਨਹੀਂ।
ਆ ਛੂਟ ਛੱਪਾ ਜੀ। ਹਾਂ ਬਸ ਬਸ
ਤੇ ਦੂਜਾ ਸੂਆ ਇਹ ਸੂਣ ਜਾ ਰਹੀ ਆ, ਵਹਿੜ ਚੰਗੀ ਆ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਜੀ। ਤੇ ਸੌਦਾ ਜ਼ਰੂਰ ਪਿੰਡ ਵਲਟੋਹਾ ਪਹੁੰਚ ਕੇ ਕਰਿਓ, ਠੀਕ ਆ ਜੀ।
ਇਹ ਵੀ ਅੱਜ।
ਮੇਲਾ ਲੁੱਟ ਲਿਓ। ਕੱਦ ਵਜਨ ਵੱਡਾ ਹੈ, ਕੋਈ ਛੋਟਾ ਨਹੀਂ ਆ, ਠੀਕ ਆ। ਪਹਿਲੋਂ ਦੱਸ ਰਹੇ ਆ, ਇੱਕ ਛੋਟੇ ਢਾਂਚੇ ਦੀ ਹੁੰਦੀ ਆ। ਦੁੱਧ ਅਠਾਰਾਂ ਤੋਂ ਉੱਨੀ ਲੀਟਰ ਦੀ ਪਲੱਸ ਦੀ ਜਿਹੜੀ ਆ ਸਾਰੀ ਦੇ ਦਿੰਦੇ ਨੇ, ਇੰਨਾ ਕਰ ਸਕਦੀ ਬੜੇ ਆਰਾਮ ਨਾਲ।
ਹਾਂਜੀ ਹਾਂਜੀ, ਹੱਸ ਕੇ ਹੱਸ ਕੇ ਇੰਨਾ ਦੁੱਧ ਕਰੋ।
ਹਾਂ, ਪਿਛਲੀ ਵਾਰ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਕਹਿੰਦੇ ਪਾਇਆ, ਐਰਕੀ ਦੂਜਾ ਸੂਆ ਸੂਣ ਜਾ ਰਹੀ ਆ, ਦਿਨ ਅੱਠ ਲੈਂਦੀ ਆ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।